ਜਿੰਨੇ ਵੀ ਬੱਸ ਸਟੈਂਡ ਐ ਜਾਂ ਕਸਬਿਆਂ ਦੇ ਵਿੱਚ ਛੋਟੇ ਬੱਸ ਸਟੈਂਡ ਨੇ ਉਹਨਾਂ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ ਜਿਹਦੇ ਵਿੱਚ ਅਸੀਂ ਲੋਕਾਂ ਨੂੰ ਇੱਕ ਤਾਂ ਵੇਅਰ ਕਰ ਰਹੇ ਹਾਂ ਕਿ ਪੁਲਿਸ ਦੀ ਪ੍ਰੈਜ਼ੈਂਸ ਹਰ ਜਗ੍ਹਾ ਤੇ ਹੈਗੀ ਖਾਸ ਕਰਕੇ ਜਿੱਥੇ ਪਬਲਿਕ ਦਾ ਲੋਕਾਂ ਦਾ ਜ਼ਿਆਦਾ ਫੁੱਟਫਾਲ ਹੈ ਜਿੱਥੇ ਲੋਕਾਂ ਦੀ ਦਿਲੀ ਦੀ ਜਿਹੜੀ ਡਿਜਰਿਆ ਲੋਕਾਂ ਵੱਲੋਂ ਵਰਤੋਂ ਵਿੱਚ ਆਉਂਦੀ ਹੈ ਉਹਨਾਂ ਸਥਾਨਾਂ ਦੀ ਅੱਜ ਪ੍ਰੋਪਰ ਚੈਕਿੰਗ ਕਰਾਈ ਜਾ ਰਹੀ ਖਾਸ ਕਰਕੇ ਜਿਹੜਾ ਅੱਜ ਅਸੀਂ ਮੋਗਾ ਜ਼ਿਲ੍ਹਾ ਦੇ ਵਿੱਚ ਬੱਸ ਸਟੈਂਡ ਦੀ ਚੈਕਿੰਗ ਕਰਾ ਰਹੇ ਹਾਂ ਇਹ ਸਪੈਸ਼ਲ ਮੁਹਿੰਮ ਹੈ ਜਿਹਦੇ ਸਾਡੇ ਜਿਹੜਾ ਐਸ ਵੇਲੇ ਤਾਂ ਮੋਗਾ ਦੇ ਜਿਹੜੇ ਐਸ ਐਚਓ ਸਿਟੀ ਸਾਊਥ ਨਾਲ ਇਨਚਾਰਜ ਟ੍ਰੈਫਿਕ ਉਹ ਮੇਰੇ ਨਾਲ ਹੀ ਨੇ ਜਿਹੜੀ ਚੈਕਿੰਗ ਮਹਿੰਮ ਪੂਰੀ ਚੱਲ ਰਹੀ ਹੈ ਨਾਲ ਸਾਡੀ ਐਂਟੀ ਸੈਪਟੇ ਟੀਮਾਂ ਜਿਹੜੀ ਪ੍ਰੋਪਰ ਅਸੀਂ ਚੈਕਿੰਗ ਕਰਾ ਰਹੇ ਆ ਕੋਈ ਵੀ ਸ਼ਕਤੀ ਵਿਅਕਤੀ ਹੈ ਜਿਹੜਾ ਸਾਨੂੰ ਲੱਗਦਾ ਉਹਨੂੰ ਅਸੀਂ ਰਾਉਂਡ ਅਪ ਕਰਕੇ ਉਹਦੀ ਪੁਸ਼ਕਿਸ਼ ਵੀ ਕਰ ਰਹੇ ਆ ਸਰ ਕੁਝ ਦੁਕਾਨਦਾਰਾਂ ਨੇ ਕਹਿਣਾ ਹੈ ਵੀ ਕੁਝ ਸ਼ਰਾਰਤੀ ਅਨਸਰ ਉਹ ਜਿਥੇ ਕੱਲੜਬਾਜ਼ੀਆਂ ਕਰਦੇ ਨੇ ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਇੱਕ ਵਾਰੀ ਦੇਖੋ ਸਾਡਾ ਪੰਜਾਬ ਪੁਲਿਸ ਦਾ ਇੱਕ ਬੜੇ ਹੀ ਡਿਸਪਲਾਈਨਡ ਫੋਰਸ ਹੈ ਅਸੀਂ ਸਾਡੇ ਸਾਰੇ ਮੁਲਾਜ਼ਮ ਜਿੰਨੇ ਵੀ ਔਨ ਡਿਊਟੀ ਆ ਸਾਰੇ ਬੜੇ ਤੰਦ ਹੀ ਨਾਲ ਇਹ ਡਿਊਟੀ ਕਰਦੇ ਨੇ ਅਸੀਂ ਇੱਕ ਸਨੇਹਾ ਸ਼ਰਾਰਤੀ ਅਨਸਰਾਂ ਨੂੰ ਜਿਹੜਾ ਤੁਸੀਂ ਹੁੱਲੜਬਾਜੀ ਦੀ ਗੱਲ ਕੀਤੀ ਹੈ ਉਹਨਾਂ ਨੂੰ ਸਖਤ ਸਨੇਹਾ ਦੇਣਾ ਚਾਹੁੰਦੇ ਆ ਵੀ ਕੋਈ ਵੀ ਜਿਹੜਾ ਜਿਹੜਾ ਲਾਅ ਐਂਡ ਆਰਡਰ ਤੇ ਜਿਹੜਾ ਪੀਸ ਹੈ ਜਿਹੜੀ ਇੱਕ ਨਾਰਮਲ ਸ਼ਾਂਤੀ ਉਹਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਭੰਗ ਨਹੀਂ ਹੋਣ ਦੇਣਾ ਜਿਹੜੇ ਖਾਸ ਕਰਕੇ ਸ਼ਰਾਰਤੀ ਅੰਸਰ ਹੈ ਕੁਝ ਦੱਸ ਰਹੇ ਸੀ ਕਿ ਵੀ ਕੁਝ ਜਿਹੜਾ ਸ਼ਾਮ ਨੂੰ ਛੁੱਟੀ ਦੇ ਵੇਲੇ ਇੱਥੇ ਕਾਫੀ ਜਿਹੜੇ ਮੁੰਡੇ ਜਵਾਨ ਮੁੰਡੇ ਇੱਥੇ ਉਹਨਾਂ ਦਾ ਪ੍ਰੈਜ਼ੈਂਸ ਹੁੰਦੀ ਆ ਉਹਦੇ ਲਈ ਅਸੀਂ ਸਪੈਸ਼ਲ ਇੱਥੇ ਚੈਕਿੰਗ ਹੋਣ ਲਾਵਾਂਗੇ ਖਾਸ ਕਰਕੇ ਜਿਹੜੀ ਪੀਸੀਆ ਦੀ ਟੀਮਾਂ ਅਸੀਂ ਇੱਥੇ ਡਿਪਲੋਏ ਕਰਾਂਗੇ ਸਾਡਾ ਕਿਹੜੇ ਕਿਹੜੇ ਜਗ੍ਹਾ ਚੈਕਿੰਗ ਹੈ ਕਿੱਡੀ ਬੋਰਸਾਬ ਲੱਗੀ ਸਾਡੀਆਂ ਜਿਹੜੀਆਂ ਚਾਰੋਂ ਸਰਵਿਸਾਂ ਚਾਰਾਂ ਸਰਵਿਸਾਂ ਵਿੱਚ ਹਲਕਾ ਜੀਓ ਤੇ ਅੰਡਰ ਐਸ ਐਚਓ ਚੈਕਿੰਗ ਕਰ ਰਹੇ ਨੇ ਤੇ ਸਾਡੀਆਂ ਐਸ ਵੇਲੇ ਘਟੋ ਘਾੜਦੀ ਤਾਂ 13 ਤੋਂ 14 ਟੀਮਾਂ ਐਸ ਵੇਲੇ ਚੈੱਕ ਕਰ ਰਹੇ ਆਂ ਹਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸ਼ਾਂਤੀ ਦਾ ਹਮ ਲੋਕਾਂ ਨੂੰ ਤਾਂ ਇੱਕ ਰੂਟੀਨ ਮੈਸੇਜ ਹੀ ਹੈ ਜੀ ਵੀ ਕੋਈ ਵੀ ਸ਼ਰਾਰਤੀ ਅੰਸਰ ਹੈ ਉਹ ਗੁਰੇਜ਼ ਕਰੇ ਇਸ ਐਕਟੀਵਿਟੀ ਤੋਂ ਕਿਉਂਕਿ ਜਿਹੜਾ ਕਾਨੂੰਨ ਦੇ ਆਧਾਰ ਤੇ ਉਹ ਨਾ ਤਾਂ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਕੋਈ ਨਾ ਕੋਈ ਕਾਰਵਾਈ ਨਾ ਤਾਂ ਕੇਜ ਸਾਨੂੰ ਲੱਗਦਾ ਤੇ ਉਹ ਕਾਰਵਾਈ ਨਾ ਤਾਂ ਪੁਲਿਸ ਕਰਦੀ ਆ ਤੇ